ਬ੍ਰਹਮ ਗਿਆਨੀ ਕੀ ਕੀਮਤ ਨਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜਿਹੜੇ ਬ੍ਰਹਮ ਨੂੰ ਜਾਣ ਲੈਂਦੇ ਨੇ, ਬ੍ਰਹਮ ਗਿਆਨ ਗਿਆਨ ਪ੍ਰਾਪਤ ਕਰ ਲੈਂਦੇ ਨੇ, ਬ੍ਰਹਮ ਸਰੂਪ ਹੀ ਹੋ ਜਾਂਦੇ ਨੇ ਉਹ। ਤੇ ਜਿਹੜੇ ਬ੍ਰਹਮ ਸਰੂਪ ਨੇ, ਬ੍ਰਹਮ ਗਿਆਨੀ ਨੇ, ਉਹਨਾਂ ਦੀ ਕੋਈ ਕੀਮਤ ਨਹੀਂ ਪਾ ਸਕਦਾ। ਵੀ ਤੇਰੀ ਕੀਮਤ ਨਾ ਪਵੇ। ਉਸ ਅਕਾਲ ਪੁਰਖ ਦੀ ਕੀਮਤ, ਉਸ ਦੇ ਭਗਤਾਂ ਦੀ ਕੀਮਤ ਕੋਈ ਪਾਉਣ ਵਾਲਾ ਨਹੀਂ। ਇੱਕ ਰਿਸ਼ੀ ਨੇ ਆਤਮ ਸੰਤਮ ਬੜੀ ਤਪੱਸਿਆ ਸਾਧਨਾ ਕਰਦੇ ਨੇ, ਇਕਾਂਤ ਆਨੰਦ ਲੈਂਦੇ, ਬਿਲਕੁਲ ਇਕਾਂਤ ਜਾ ਕੇ ਬੈਠਦੇ ਨੇ। ਔਰ ਇੱਕ ਵਾਰ ਨਰਮਦਾ ਨਦੀ ਤੇ ਜਾ ਕੇ ਬੈਠ ਗਏ। ਇਕਾਂਤ ਸਥਾਨ ਹੈ, ਬਿਲਕੁਲ ਨਰਮ ਨਦੀ ਦੇ ਧਰਤੀ ਵਿੱਚ ਜਾ ਕੇ ਥੱਲੇ ਬੈਠ ਗਏ, ਸਮਾਧੀ ਲਗਾ ਲਈ। ਬੜਾ ਸਮਾਂ ਹੋ ਗਿਆ, ਉਹਨਾਂ ਨੇ ਨਦੀ ਦੇ ਵਿੱਚ ਹੀ ਬਾਹਰ ਆਉਂਦੇ ਹੀ ਨਹੀਂ। ਦਸਮ ਦਵਾਰ ਨੂੰ ਪ੍ਰਾਣ ਚੜਾ ਲੈਣਾ, ਨਾ ਭੁੱਖ ਹੈ, ਨਾ ਪਿਆਸ ਹੈ, ਨਾ ਠੰਡ ਹੈ, ਨਾ ਗਰਮੀ ਹੈ। ਐਸਾ ਚੌਕੜਾ ਉਹਨਾਂ ਨੇ ਮਾਰਿਆ। ਨਰਮਦਾ ਨਦੀ ਬੜੀ ਗਹਿਰੀ ਨਦੀ ਹੈ, ਨੀਚੇ ਬੈਠੇ ਨੇ। ਮਛਿਆਰੇ ਇੱਥੋਂ ਇੱਕ ਦਿਨ ਘੁੰਮਦੇ ਘੁਮਾਉਂਦੇ ਉਸ ਪਾਸੇ ਆ ਗਏ, ਮੱਛੀਆਂ ਪਕੜਦੇ ਹੋਏ। ਜਾਲ ਪਾਇਆ ਜਦੋਂ ਉਹਨਾਂ ਨੇ, ਆਤਮ ਸਤੰਭ ਰਿਸ਼ੀ ਉੱਥੇ ਥੱਲੇ ਬੈਠੇ ਸਨ, ਜਾਲ 'ਚ ਫਸ ਗਏ। ਮਛਿਆਰੇ ਨੇ ਬੜੇ ਜ਼ੋਰ ਲਾ ਕੇ ਕੱਢਿਆ ਵੀ ਬੜੀ ਭਾਰੀ ਮੱਛੀ ਆਈ ਹੈ। ਖਿੱਚ ਕੇ ਜਦੋਂ ਬਾਹਰ ਕੱਢਿਆ, ਡਰ ਕੇ ਸਾਰੇ ਇੱਕਦਮ ਵੀ ਇਹ ਕੀ ਹੋ ਗਿਆ, ਕੋਈ ਰਿਸ਼ੀ ਆ ਗਿਆ। ਤਾਂ ਮਛਲੀ ਦੀ ਜਾਲ ਪਾਇਆ ਸੀ ਮਛਲੀ ਵਾਸਤੇ, ਲੇਕਿਨ ਕੋਈ ਰਿਸ਼ੀ ਆ ਗਿਆ ਵਿੱਚ। ਬੜੇ ਡਰ ਗਏ ਸਾਰੇ। ਆਤਮ ਸਤੰਭ ਰਿਸ਼ੀ ਨੇ ਨੇਤਰ ਖੋਲ੍ਹੇ, ਦੇਖਿਆ ਕੰਬਦੇ ਪਏ ਸਾਰੇ ਮਛਿਆਰੇ, ਕੰਬਣ ਲੱਗ ਪਏ ਡਰ ਦੇ ਨਾਲ। ਹੱਥ ਜੋੜ ਕੇ ਚੁੱਪ ਕਰਕੇ ਡਰਦੇ ਡਰਦੇ ਖੜੇ ਨੇ ਵੀ ਪਤਾ ਰਿਸ਼ੀ ਨੂੰ ਸ਼ਰਾਪ ਦੇ ਦੇਗਾ। ਲੇਕਿਨ ਬੜੇ ਪ੍ਰਸੰਨਤਾ ਨਾਲ ਆਤਮ ਸਤੰਭ ਰਿਸ਼ੀ ਕਹਿਣ ਲੱਗੇ, ਦੇਖੋ ਡਰੋ ਨਾ, ਤੁਹਾਡੀ ਉਪਜੀਵਿਕਾ ਹੈ, ਤੁਹਾਡਾ ਇਹ ਪੈਤਰਿਕ ਕੰਮ ਹੈ, ਦਾਦੇ ਪੜਦਾਦੇ ਤੁਹਾਡੇ ਮਛਲੀਆਂ ਹੀ ਪਕੜਦੇ ਆਏ ਨੇ ਤੇ ਤੁਸੀਂ ਵਹੀ ਕੰਮ ਕਰ ਰਹੇ ਹੋ, ਇਸ ਕੋਲ ਡਰੋ ਨਹੀਂ, ਤੁਸੀਂ ਉਪਜੀਵਿਕਾ ਹੈ ਤੁਹਾਡੀ।
ਤੁਸੀਂ ਮੈਨੂੰ ਵੇਚ ਦਿਓ, ਕਿਉਂ ਬੜੀ ਮਿਹਨਤ ਤੁਸੀਂ ਕੀਤੀ, ਬੜੇ ਜ਼ੋਰ ਲਾ ਕੇ ਸਾਰਿਆਂ ਨੇ ਖਿੱਚ ਕੇ ਬਾਹਰ ਕੱਢਿਆ ਸੀ, ਜਾਲ 'ਚ ਰਿਸ਼ੀ ਫਸਿਆ ਸੀ। ਕਹਿੰਦੇ ਮੈਨੂੰ ਵੇਚ ਦਿਓ, ਤੁਹਾਡੀ ਜਿਹੜੀ ਹੈ ਮਿਹਨਤ ਸਫਲ ਹੋਣੀ ਚਾਹੀਦੀ। ਤੁਸੀਂ ਮੱਛੀਆਂ ਨੂੰ ਪਕੜਦੇ ਹੋ ਤਾਂ ਤੁਹਾਨੂੰ ਕੀਮਤ ਮਿਲਦੀ ਹੈ, ਤਾਂ ਅੱਜ ਤੁਸੀਂ ਮੈਨੂੰ ਪਕੜਿਆ ਤਾਂ ਤੁਹਾਨੂੰ ਕੀਮਤ ਮਿਲਣੀ ਚਾਹੀਦੀ, ਮਿਹਨਤਾਂ ਨਾਲ ਮਿਲਣਾ ਚਾਹੀਦਾ, ਇਸ ਕਰਕੇ ਮੈਨੂੰ ਵੇਚ ਦਿਓ। ਮਛੁਆਰੇ ਤਾਂ ਅੱਗੇ ਬੜੇ ਡਰੇ ਪਏ ਸਨ। ਹੁਣ ਰਿਸ਼ੀ ਕਹਿੰਦਾ ਮੈਨੂੰ ਵੇਚ ਦਿਓ, ਕਿਸ ਨੂੰ ਵੇਚੀਏ ਜਾ ਕੇ? ਕਹਿੰਦੇ ਮੇਰੀ ਉਚਿਤ ਕੀਮਤ ਪਾ ਕੇ ਵੇਚੋ। ਉਚਿਤ ਕੀਮਤ ਹੁਣ ਕੀ ਜਾਣੇ ਸੀ। ਉੱਥੇ ਅਚਾਨਕ ਹੀ ਨਾਭਾਗ ਰਾਜਾ ਨਦੀ ਦੇ ਕਿਨਾਰੇ ਸੈਰ ਕਰਦਾ ਕਰਦਾ ਉੱਧਰ ਆ ਗਿਆ। ਉਹਨੂੰ ਪਤਾ ਲੱਗਾ ਮਛਿਆਰੇ ਨੇ ਮੱਛੀ ਪਕੜਨ ਵਾਸਤੇ ਜਾਲ ਪਾਇਆ ਸੀ, ਕੋਈ ਰਿਸ਼ੀ ਉਹਨਾਂ ਦੇ ਜਾਲ 'ਚ ਆ ਗਿਆ। ਰਾਜਾ ਬੜਾ ਉਤਸੁਕ ਹੋਇਆ ਵੀ ਦੇਖੀਏ ਕੀ ਮਾਮਲਾ ਹੈ, ਕੌਣ ਰਿਸ਼ੀ ਹੈ, ਨਦੀ ਦੇ ਥੱਲੇ ਬੈਠ ਕੇ ਤਪੱਸਿਆ ਕਰਦਾ। ਰਾਜਾ ਬੜੀ ਜਲਦੀ ਨਾਲ ਉੱਥੇ ਪਹੁੰਚਿਆ, ਪ੍ਰਣਾਮ ਕੀਤਾ, ਰਿਸ਼ੀ ਦੀ ਪੂਜਾ ਕੀਤੀ, ਹੱਥ ਜੋੜ ਕੇ ਬੇਨਤੀ ਕੀਤੀ, ਰਿਸ਼ੀ ਮੇਰੇ ਕੋਈ ਮੈਨੂੰ ਸੇਵਾ ਦੱਸ, ਹੁਕਮ ਕਰ। ਆਤਮ ਸਤੰਭ ਰਿਸ਼ੀ ਕਹਿਣ ਲੱਗੇ, ਰਾਜਨ ਮੇਰਾ ਉਚਿਤ ਮੁੱਲ ਦੇ ਕੇ ਇਹਨਾਂ ਤੋਂ ਮੈਨੂੰ ਖਰੀਦ ਲਓ, ਇਹਨਾਂ ਨੇ ਬੜੀ ਮਿਹਨਤ ਕੀਤੀ, ਮੈਨੂੰ ਜਾਲ ਫਸਾ ਕੇ ਬਾਹਰ ਕੱਢਿਆ। ਇਹ ਮਛਲੀਆਂ ਪਕੜਦੇ ਇਹਨਾਂ ਨੂੰ ਕੀਮਤ ਮਿਲਦੀ ਹੈ, ਉਪਜੀਵਿਕਾ ਇਹਨਾਂ ਦੀ। ਇਹਨਾਂ ਨੇ ਮੈਨੂੰ ਪਕੜਿਆ ਅੱਜ, ਬੜਾ ਜ਼ੋਰ ਲਾ ਕੇ ਇਹਨਾਂ ਨੇ ਬਾਹਰ ਕੱਢਿਆ, ਤੇ ਇਹਨਾਂ ਨੂੰ ਕੀਮਤ ਦਿਓ, ਮੇਰਾ ਉਚਿਤ ਮੁੱਲ ਇਹਨਾਂ ਨੂੰ ਪ੍ਰਦਾਨ ਕਰੋ। ਰਾਜਾ ਕਹਿੰਦਾ ਮੈਂ ਇੱਕ ਲੱਖ ਸੋਨੇ ਦੀ ਮੋਹਰਾਂ ਦੇਣਾ ਇਹਨਾਂ ਨੂੰ। ਰਿਸ਼ੀ ਕਹਿਣ ਲੱਗੇ ਮੇਰੀ ਕੀਮਤ ਨਹੀਂ ਹੈ। ਕਹਿੰਦਾ ਮਹਾਰਾਜ ਫਿਰ ਮੈਂ ਇੱਕ ਕਰੋੜ ਸੋਨੇ ਦੀ ਮੋਹਰਾਂ ਦੇਣਾ। ਰਿਸ਼ੀ ਕਹਿਣ ਲੱਗੇ ਇਹ ਵੀ ਮੇਰੀ ਕੀਮਤ ਨਹੀਂ ਹੈ। ਰਾਜਾ ਸੋਚ ਪੈ ਗਿਆ, ਹੁਣ ਮੈਂ ਕੀ ਕਰਾਂ, ਇੰਨਾ ਮੈਂ ਧਨ ਜਿੰਨਾ ਮੇਰਾ ਖਜ਼ਾਨੇ ਮੈਂ ਸਾਰੇ ਕਹਤਾ। ਕਹਿੰਦਾ ਮਹਾਰਾਜ ਫਿਰ ਮੈਂ ਸਾਰਾ ਰਾਜ ਹੀ ਦੇ ਦਿੰਦਾ। ਰਿਸ਼ੀ ਆਤਮ ਸਤੰਭ ਕਹਿਣ ਲੱਗੇ, ਰਾਜਨ ਇਹ ਵੀ ਮੇਰੀ ਕੀਮਤ ਨਹੀਂ ਹੈ। ਰਾਜਾ ਹੁਣ ਸੋਚ ਪੈ ਗਿਆ, ਹੁਣ ਤਾਂ ਮੇਰੇ ਕੋਲ ਕੁਛ ਹੈ ਹੀ ਨਹੀਂ, ਮੈਂ ਲੱਖ ਮੋਹਰਾਂ ਕੀਆਂ, ਕਰੋੜ ਮੋਹਰਾਂ ਕਹੀਆਂ, ਖਜ਼ਾਨਾ ਕਹਤਾ ਸਾਰਾ, ਰਾਜ ਹੀ ਬੋਲ ਦਿੱਤਾ ਹੁਣ ਵੀ ਸਾਰਾ ਰਾਜ ਹੀ ਮੈਂ ਇਹਨਾਂ ਮਛਿਆਰਿਆਂ ਨੂੰ ਦੇਣਾ, ਤੁਹਾਡੀ ਕੀਮਤ। ਪਰ ਆਤਮ ਸਤੰਭ ਰਿਸ਼ੀ ਕਹਿਣ ਲੱਗੇ ਇਹ ਵੀ ਮੇਰੀ ਕੀਮਤ ਨਹੀਂ ਹੈ।
ਰਾਜਾ ਬੜੇ ਪਰੇਸ਼ਾਨ ਹੋ ਗਏ ਵੀ ਹੁਣ ਮੈਨੂੰ ਕੀ ਕਰਨਾ ਚਾਹੀਦਾ। ਆਪ ਮੈਂ ਪੁੱਛਿਆ, ਰਿਸ਼ੀਵਰ ਕੋਈ ਸੇਵਾ ਦੱਸੋ। ਤੇ ਰਿਸ਼ੀ ਨੇ ਸੇਵਾ ਦੱਸਤੀ, ਹੁਣ ਮੇਰੇ ਤੋਂ ਹੋਈ ਨਹੀਂ ਰਹੀ, ਹੁਣ ਰਾਜ ਤੋਂ ਇਲਾਵਾ ਤਾਂ ਮੇਰੇ ਕੋਲ ਕੁਛ ਹੈ ਹੀ ਨਹੀਂ, ਸਾਰਾ ਰਾਜ ਮੈਂ ਪੇਸ਼ਕਸ਼ ਕਰਤੀ ਵੀ ਸਾਰਾ ਰਾਜ ਹੀ ਲੈ ਲਓ। ਪਰ ਰਿਸ਼ੀ ਕਹਿੰਦੇ ਮੇਰੀ ਕੀਮਤ ਹੀ ਨਹੀਂ। ਇਹਨਾਂ ਤੇ ਲੋਮਸ ਰਿਸ਼ੀ ਆ ਗਏ। ਪਤਾ ਲੱਗਾ ਆਤਮ ਸਤੰਭ ਰਿਸ਼ੀ ਨਦੀ 'ਚ ਬੈਠ ਕੇ ਥੱਲੇ ਤਪੱਸਿਆ ਕਰ ਰਹੇ ਸਨ। ਮਛਿਆਰੇ ਨੇ ਜਾਲ ਪਾ ਕੇ ਪਕੜ ਲਿਆ ਤੇ ਰਾਜਾ ਉੱਤੇ ਨਾਭਾਗ ਗਏ ਹੋਏ ਨੇ ਦਰਸ਼ਨ ਕਰਨ। ਲੋਮਸ ਰਿਸ਼ੀ ਵੀ ਆ ਗਏ ਮਿਲਣ ਵਾਸਤੇ, ਆ ਕੇ ਪ੍ਰਣਾਮ ਕੀਤਾ, ਆਪਸ ਮਿਲੇ। ਇਹ ਲੋਮਸ ਰਿਸ਼ੀ ਵੀ ਚਿਰੰਜੀਵ ਨੇ, ਇਹਨਾਂ ਦੇ ਕਾਫੀ ਸਾਰੇ ਛਾਤੀ ਦੇ ਬਾਲ ਗਿਰੇ ਹੋਏ ਨੇ ਰਿਸ਼ੀ ਦੇ। ਕਾਰਨ ਪੁੱਛਿਆ ਇੱਕ ਵਾਰ ਇੰਦਰ ਦੇਵਤਾ, ਸਾਰੇ ਦੇਵਤਾ ਇਕੱਠੇ ਨੇ। ਇੰਦਰ ਦੇਵਤਾ ਕਹਿਣ ਲੱਗਾ ਆਪਦੀ ਛਾਤੀ ਦੇ ਬਾਲ ਕੁਛ ਗਿਰੇ ਨੇ। ਲੋਮਸ ਰਿਸ਼ੀ ਕਹਿਣ ਲੱਗੇ ਜਦੋਂ ਇੱਕ ਇੰਦਰ ਦੀ ਮੌਤ ਹੁੰਦੀ, ਇੱਕ ਮੇਰਾ ਛਾਤੀ ਦਾ ਬਾਲ ਗਿਰ ਜਾਂਦਾ ਹੈ। ਇਤਨੀ ਉਮਰ ਹੈ ਲੋਮਸ ਰਿਸ਼ੀ ਦੀ, ਉਹਨਾਂ ਦੀ ਜ਼ਿੰਦਗੀ ਵਿੱਚ ਕਿਤਨੇ ਹੀ ਇੰਦਰ ਦੇਵਤਾ ਹੋ ਕੇ ਚਲੇ ਗਏ। ਬ੍ਰਹਮਾ ਜੀ ਦਾ ਵੀ ਕੋਈ ਹਿਸਾਬ ਨਹੀਂ, ਕਿਤਨੇ ਉਹਨਾਂ ਦੇ ਆਯੂ 'ਚ ਬ੍ਰਹਮਾ ਜੀ ਹੋਏ। ਸ੍ਰਿਸ਼ਟੀ ਪਰਲੋ ਹੁੰਦੀ ਤੇ ਫਿਰ ਇੱਕ ਬ੍ਰਹਮਾ ਜੀ ਦਾ ਇੱਕ ਦਿਨ ਬਤੀਤ ਹੁੰਦਾ, ਤੇ ਕਿਤਨੇ ਹੀ ਬ੍ਰਹਮਾ ਉਹਨਾਂ ਦੇ ਜੀਵਨ 'ਚ ਬਤੀਤ ਹੋ ਗਏ, ਯਾਨੀ ਚਿਰੰਜੀਵ ਪਦਵੀ ਹੈ। ਇਤਨੀ ਭਾਰੀ ਆਯੂ, ਯੁਗਾਂ ਦੇ ਯੁੱਗ ਪ੍ਰਤੀ ਉਹਨਾਂ ਦੀ ਆਯੂ ਹੈ, ਲੇਕਿਨ ਆਪਣੇ ਐਸੀ ਕੁਟੀਆ ਤੱਕ ਨਹੀਂ ਬਣਾਈ ਉਹਨਾਂ ਨੇ। ਇੱਕ ਕੇਵਲ ਚਟਾਈ ਆਪਣੇ ਚੁੱਕ ਕੇ ਰੱਖਦੇ ਨੇ ਬਸ, ਚਟਾਈ 'ਚ ਜਿੱਥੇ ਦਿਲ ਕੀਤਾ ਮਿਲ ਕੇ ਚਟਾਈ ਰੱਖਦੇ ਨਾਲ ਬਸ, ਕੋਈ ਪਦਾਰਥ ਨਹੀਂ ਨਾਲ ਰੱਖਦੇ। ਪੁੱਛਿਆ ਆਪ ਇਤਨੀ ਲੰਬੀ ਆਯੂ ਦੇ ਰਿਸ਼ੀ ਹੋ, ਆਪ ਕੇਵਲ ਇਹ ਚਟਾਈ ਰੱਖਦੇ ਹੋ? ਕਹਿੰਦੇ ਥੋੜ੍ਹੇ ਜਿਹੇ ਜੀਵਨ ਵਾਸਤੇ ਕਿਉਂ ਇਹ ਚੀਜ਼ਾਂ ਇਕੱਠੀਆਂ ਕਰਨੀਆਂ? ਕਹਿੰਦੇ ਥੋੜ੍ਹਾ ਜਿਹਾ ਜੀਵਨ, ਜਿਨ੍ਹਾਂ ਦੇ ਜੀਵਨ 'ਚ ਕਈ ਬ੍ਰਹਮਾ ਜੀ ਬਤੀਤ ਹੋ ਗਏ, ਕਈ ਇੰਦਰ ਦੇਵਤਾ ਚਲੇ ਗਏ, ਉਹਨਾਂ ਦੇ ਛਾਤੀ ਦੇ ਬਾਲ ਡਿੱਗਣ। ਕਹਿੰਦੇ ਇੱਕ ਇੰਦਰ ਜਦੋਂ ਰਾਜ ਕਰਕੇ ਸਮਾਪਤ ਹੋ ਜਾਂਦਾ ਤੇ ਮੇਰਾ ਇੱਕ ਛਾਤੀ ਦਾ ਬਾਲ ਗਿਰ ਜਾਂਦਾ। ਕਿਤਨੇ ਹੀ ਉਹਨਾਂ ਦੀ ਜ਼ਿੰਦਗੀ 'ਚ ਇੰਦਰ ਬਤੀਤ ਹੋ ਗਏ। ਇਹ ਲੋਮਸ਼ ਰਿਸ਼ੀ ਆਏ ਮਿਲਣ ਵਾਸਤੇ, ਨਭਾਗ ਰਾਜੇ ਨਾਲ ਮਿਲੇ। ਰਿਸ਼ੀ ਆਤਮ ਸਤੰਭ ਬੜੇ ਪ੍ਰੇਮ ਨਾਲ ਸਤਿਕਾਰ ਨਾਲ ਮਿਲੇ। ਨਭਾਗ ਰਾਜਾ ਕਹਿਣ ਲੱਗੇ ਮੇਰੇ ਚਿੰਤਾ ਹੋ ਗਈ। ਲੋਮਸ਼ ਰਿਸ਼ੀ ਕਹਿਣ ਲੱਗੇ ਰਿਸ਼ੀ ਦੇ ਦਰਸ਼ਨ ਹੋਣ ਨਾਲ ਚਿੰਤਾ ਸਮਾਪਤ ਹੋ ਜਾਂਦੀਆਂ ਨੇ, ਆਪ ਕਹਿੰਦੇ ਮੈਨੂੰ ਚਿੰਤਾ ਹੋ ਗਈ। ਰਾਜਾ ਨੇ ਦੱਸਿਆ ਵੀ ਕਾਰਨ ਇਹ ਹੈ।
ਰਿਸ਼ੀ ਆਤਮ ਸਤੰਭ ਕਹਿੰਦੇ ਨੇ ਮੇਰੀ ਕੀਮਤ ਦਿਓ। ਇਹ ਮਛਿਆਰੇ ਨੇ ਬੜੀ ਮਿਹਨਤ ਕੀਤੀ। ਮੈਂ ਇਹਨੂੰ ਕਿਹਾ ਮੈਂ ਇੱਕ ਲੱਖ ਸਵਰਨ ਮੁਦਰਾ ਦੇਣਾ, ਫਿਰ ਮੈਂ ਇੱਕ ਕਰੋੜ ਦੇਣਾ, ਮੈਂ ਸਾਰਾ ਖਜ਼ਾਨਾ ਦੇਣਾ, ਫਿਰ ਮੈਂ ਕਿਹਾ ਮੈਂ ਸਾਰਾ ਰਾਜ ਦੇਣਾ, ਲੇਕਿਨ ਫਿਰ ਵੀ ਰਿਸ਼ੀ ਕਹਿੰਦੇ ਮੇਰੀ ਕੀਮਤ ਨਹੀਂ ਹੈ। ਤੇ ਮੈਂ ਹੁਣ ਕੀ ਕੀਮਤ ਦੇਵਾਂ ਇਹਨਾਂ ਨੂੰ? ਮੇਰੇ ਕੋਲ ਤਾਂ ਜੋ ਹੈ ਸਭ, ਮੈਂ ਰਾਜਾ ਹਾਂ ਤੇ ਰਾਜ ਹੀ ਮੈਂ ਦੇ ਰਿਹਾ, ਇਸ ਤੋਂ ਬਾਅਦ ਮੇਰੇ ਕੋਲ ਹੈ ਹੀ ਕੁਛ ਨਹੀਂ। ਮੈਂ ਆਪ ਹੀ ਬੇਨਤੀ ਕੀਤੀ ਸੀ ਮੈਨੂੰ ਸੇਵਾ ਦੱਸੋ, ਤੇ ਹੁਣ ਮੈਂ ਕਰ ਨਹੀਂ ਪਾ ਰਿਹਾ। ਲੋਮਸ ਰਿਸ਼ੀ ਕਹਿਣ ਲੱਗੇ ਦੇਖੋ ਰਾਜਨ, ਧਨ ਨਾਲ ਰਿਸ਼ੀ ਮੁਨੀਆਂ ਨੂੰ ਤੋਲਿਆ ਨਹੀਂ ਜਾਂਦਾ, ਨਾ ਰਾਜ ਨਾਲ ਤੋਲਿਆ ਜਾਂਦਾ, ਕਿਉਂਕਿ ਰਾਜ ਧਨ ਨੂੰ ਕੁਛ ਸਮਝਦਾ ਹੀ ਨਹੀਂ। ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨਪ੍ਰੀਤ ਚਰਨ ਕਮਲ ਆਰੇ। ਇਹ ਰਾਜ ਮੁਕਤੀ ਨੂੰ ਇਹ ਤਾਂ ਚਾਹੁੰਦੇ ਹੀ ਨਹੀਂ, ਇਹ ਤਾਂ ਲੋਕੀ ਦਾ ਰਾਜ ਵੀ ਨਹੀਂ ਚਾਹੁੰਦੇ, ਤੁਸੀਂ ਆਪਣਾ ਛੋਟਾ ਜਿਹਾ ਰਾਜ ਦੇਣਾ ਚਾਹੁੰਦੇ ਹੋ। ਕਹਿੰਦੇ ਮੈਂ ਕੀ ਕਰਨਾ ਮੈਨੂੰ ਦੱਸੋ। ਲੋਮਸ ਰਿਸ਼ੀ ਕਹਿਣ ਲੱਗੇ ਦੇਖੋ ਰਾਜਨ, ਬ੍ਰਾਹਮਣ ਆਪਣੇ ਪੂਰੇ ਕਰਤੱਵ ਤੇ ਹੋਵੇ, ਜਿਹੜਾ ਬ੍ਰਹਮ ਦਾ ਵਿਚਾਰ ਕਰਦਾ ਉਹਨੂੰ ਬ੍ਰਾਹਮਣ ਕਹਿੰਦੇ ਨੇ। ਜਿਹੜਾ ਆਪਣੀ ਕੁੱਲ ਨੂੰ ਵੀ ਤਾਰਦਾ, ਆਪ ਤਰੇ ਆਪਣੀ ਕੁੱਲ ਉਤਾਰੇ, ਉਹ ਬ੍ਰਾਹਮਣ ਹੁੰਦਾ। ਬ੍ਰਾਹਮਣ, ਭਗਤ, ਗਾਏ, ਇਹਨਾਂ ਦੀ ਕੀਮਤ ਕੋਈ ਨਹੀਂ ਪਾ ਸਕਦਾ, ਕਿਉਂਕਿ ਗਾਂ ਦੇ ਸਰੀਰ ਵਿੱਚ ਵੀ ਹਰ ਪਾਸੇ ਤੇ ਕੋਈ ਨਾ ਕੋਈ ਦੇਵੀ ਦੇਵਤਾ ਦਾ ਸਥਾਨ ਹੈ। ਗਾਂ ਨੂੰ ਜਿਸ ਪਾਸੇ ਵੀ ਨਮਸਕਾਰ ਹੋ, ਕੋਈ ਨਾ ਕੋਈ ਦੇਵੀ ਦੇਵਤਾ ਉੱਥੇ ਬੈਠਾ ਹੈ। ਤੇ ਇਸ ਕਰਕੇ ਗਾਂ ਨੂੰ ਕਿਸੇ ਪਾਸੇ ਵੀ ਨਮਸਕਾਰ ਕਰ ਸਕਦੇ ਹੋ, ਕਿਉਂਕਿ ਹਰ ਰੰਗ ਦੇ ਵਿੱਚ ਕੋਈ ਨਾ ਕੋਈ ਦੇਵੀ ਦੇਵਤਾ ਦਾ ਸਥਾਨ ਹੈ। ਗਾਂ ਇਤਨੀ ਪਵਿੱਤਰ ਹੈ ਤੇ ਗਾਂ ਦੀ ਵੀ ਕੋਈ ਕੀਮਤ ਨਹੀਂ ਪਾ ਸਕਦਾ, ਨਾ ਕੋਈ ਆਪਣੇ ਆਚਰਣ ਤੇ ਰਹਿਣ ਵਾਲੇ ਬ੍ਰਾਹਮਣ ਦੀ ਕੀਮਤ ਕੋਈ ਪਾ ਸਕਦਾ, ਔਰ ਨਾ ਹੀ ਕੋਈ ਭਗਤ ਦੀ ਕੀਮਤ ਪਾ ਸਕਦਾ। ਇਹ ਅਮੁੱਲ ਹੁੰਦੇ ਨੇ। ਕਹਿੰਦੇ ਮਹਾਰਾਜ ਫਿਰ ਮੇਰਾ ਕੀ ਹੁਕਮ ਹੈ? ਕਹਿੰਦੇ ਰਾਜਨ ਇੱਕ ਗਾਂ ਦੇ ਦਿਓ ਇਹਨਾਂ ਨੂੰ। ਗਾਂ, ਭਗਤ, ਬ੍ਰਾਹਮਣ, ਇਹਨਾਂ ਦੀ ਕੀਮਤ ਕੋਈ ਨਹੀਂ ਹੁੰਦੀ, ਪਰਮੇਸ਼ਰ ਦੀ ਕੀਮਤ ਕੋਈ ਨਹੀਂ ਹੁੰਦੀ, ਇਹ ਅਮੋਲਕ ਨੇ ਸਾਰੇ। ਇਸ ਕਰਕੇ ਇਹਨੂੰ ਇੱਕ ਗਾਂ ਪ੍ਰਦਾਨ ਕਰ ਦਿਓ, ਸੁੰਦਰ ਗਾਂ ਇਹਨਾਂ ਨੂੰ ਭੇਟਾ ਕਰ ਦਿਓ, ਬੱਚੀ ਸਮੇਤ ਉਹਦੀ ਕੀਮਤ ਨਹੀਂ ਹੁੰਦੀ। ਰਾਜਾ ਬੜੇ ਪ੍ਰਸੰਨ ਹੋਏ, ਬਹੁਤ ਸੁੰਦਰ ਇੱਕ ਗਾਂ ਲਿਆਏ ਬੱਚੀ ਸਮੇਤ, ਔਰ ਉਹਨਾਂ ਮਛਿਆਰਿਆਂ ਨੂੰ ਪ੍ਰਦਾਨ ਕਰਤੀ। ਆਤਮ ਸਤੰਭ ਰਿਸ਼ੀ ਬੜੇ ਪ੍ਰਸੰਨ ਹੋ ਗਏ ਵੀ ਤੁਸੀਂ ਮੇਰੀ ਉਚਿਤ ਕੀਮਤ ਪਾਈ ਹੈ। ਇਹ ਕੀਮਤ ਹੈ ਰਿਸ਼ੀ ਵਰਨ ਦੀ, ਬ੍ਰਹਮ ਗਿਆਨੀਆਂ ਦੀ, ਕਿਉਂਕਿ ਉਹ ਸਾਰੇ ਬੇਕੀਮਤੀ ਚੀਜ਼ਾਂ ਨੇ, ਤੇ ਜੋ ਬੇਕੀਮਤੀ ਚੀਜ਼ ਉਹਦੀ ਕੀਮਤ ਪਾਈ ਨਹੀਂ ਜਾ ਸਕਦੀ।
ਇਸ ਕਰਕੇ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਬ੍ਰਹਮ ਗਿਆਨੀ ਕੀ ਕੀਮਤ ਨਾ ਹੈ। ਬ੍ਰਹਮ ਗਿਆਨੀ ਜਿਹੜੇ ਉਹਨਾਂ ਦੇ ਕੋਈ ਕੀਮਤ ਹੀ ਨਹੀਂ ਪਾ ਸਕਦਾ, ਪਰਮੇਸ਼ਰ ਦੀ ਕੀਮਤ ਕੋਈ ਨਹੀਂ ਪਾ ਸਕਦਾ। ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ। ਜਿੱਦਾਂ ਪਰਮੇਸ਼ਰ ਦੇ ਹਿਰਦੇ ਸਾਰਾ ਸੰਸਾਰ ਹੈ, ਉਸ ਤਰ੍ਹਾਂ ਕਿ ਬ੍ਰਹਮ ਗਿਆਨੀ ਕੇ ਸਗਲ ਮਨ ਮਾਹੇ, ਇਹਨਾਂ ਦੇ ਮਨ ਦੇ ਵਿੱਚ ਵੀ ਸਾਰਾ ਸੰਸਾਰ, ਸਾਰੀ ਸ੍ਰਿਸ਼ਟੀ ਹੁੰਦੀ ਹੈ, ਕਿਉਂਕਿ ਜਾਣਦੇ ਨੇ ਸਭ ਨਾਸ਼ਵੰਤ। ਬ੍ਰਹਮ ਗਿਆਨੀ ਕਾ ਕੌਣ ਜਾਣੇ ਭੇਦ। ਬ੍ਰਹਮ ਗਿਆਨੀ ਦਾ ਭੇਦ ਕੌਣ ਜਾਣ ਸਕਦਾ? ਕੋਈ ਜਾਣ ਹੀ ਨਹੀਂ ਸਕਦਾ। ਜਿੱਦਾਂ ਪਰਮੇਸ਼ਰ ਦਾ ਭੇਦ ਨਹੀਂ ਜਾਣਦੇ, ਬ੍ਰਹਮ ਗਿਆਨੀਆਂ ਦਾ ਭੇਦ ਵੀ ਨਹੀਂ ਪਤਾ, ਕਿਉਂਕਿ ਪਰਮੇਸ਼ਰ ਰੂਪ ਹੋ ਗਏ। ਬ੍ਰਹਮ ਨੂੰ ਜਾਣ ਲਿਆ ਨੂੰ ਬ੍ਰਹਮ ਗਿਆਨੀ ਕਹਿੰਦੇ ਨੇ। ਜਿਹਨੇ ਬ੍ਰਹਮ ਨੂੰ ਜਾਣ ਲਿਆ, ਜੇ ਬ੍ਰਹਮ ਨੂੰ ਜਾਣ ਲਿਆ, ਬ੍ਰਹਮ ਦੇ ਵਿੱਚ ਹੀ ਸਮਾ ਗਿਆ, ਬ੍ਰਹਮ ਬ੍ਰਹਮ ਰੂਪੀ ਹੋ ਗਿਆ ਉਹ। ਇਸ ਕਰਕੇ ਉਹਦਾ ਭੇਦ ਕੋਈ ਜਾਣ ਹੀ ਨਹੀਂ ਸਕਦਾ। ਬ੍ਰਹਮ ਗਿਆਨੀ ਕੋ ਸਦਾ ਆਦੇਸ਼, ਕਹਿੰਦੇ ਬਸ ਇੱਕ ਸਦਾ ਹੀ ਮੈਂ ਨਮਸਕਾਰ ਹੈ ਬ੍ਰਹਮ ਗਿਆਨੀ ਨੂੰ, ਕਿਉਂਕਿ ਜਿਸ ਅੱਗੇ ਪੇਸ਼ ਨਾ ਜਾਵੇ ਉਹਨੂੰ ਨਮਸਕਾਰ ਹੀ ਹੁੰਦੀ ਬਸ। ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਆਧਾ ਅੱਖਰ, ਇੱਕ ਅੱਧਾ ਅੱਖਰ ਵੀ ਉਹਨਾਂ ਬਾਰੇ ਮਹਿਮਾ ਨਹੀਂ ਕਹੀ ਜਾ ਸਕਦੀ ਬ੍ਰਹਮ ਗਿਆਨੀਆਂ ਦੀ। ਜੇ ਕੋਈ ਵੀ ਮੈਂ ਇਹਨਾਂ ਦੇ ਸਾਰੀ ਉਪਮਾ ਦੱਸ ਦਿੱਤੀ, ਕਹਿੰਦੇ ਇੱਕ ਅੱਧਾ ਅੱਖਰ ਵੀ ਨਹੀਂ ਕੋਈ ਬੋਲ ਸਕਦਾ ਉਹਨਾਂ ਦੀ ਉਪਮਾ ਦੇ ਵਿੱਚ। ਬ੍ਰਹਮ ਗਿਆਨੀ ਕਾ ਸਰਬ ਕਾ ਠਾਕੁਰ, ਬ੍ਰਹਮ ਗਿਆਨੀ ਕੇ ਸਰਬ ਕਾ ਠਾਕੁਰ। ਸਾਰੀ ਸ੍ਰਿਸ਼ਟੀਆਂ ਦਾ ਮਾਲਕ ਜਿਹਦਾ ਪਰਮੇਸ਼ਰ ਹੈ, ਠਾਕੁਰ ਹੈ, ਉਹਦਾ ਕਹਿੰਦੇ ਬ੍ਰਹਮ ਗਿਆਨੀ ਵੀ ਸਾਰੇ ਸ੍ਰਿਸ਼ਟੀ ਦਾ ਠਾਕੁਰ ਹੈ। ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੇ, ਕਿ ਬ੍ਰਹਮ ਗਿਆਨੀ ਦੀ ਗਤ ਮਿਤ ਕੌਣ ਬਖਾਨ ਕਰ ਸਕਦਾ, ਕਹਿ ਹੀ ਨਹੀਂ ਸਕਦਾ ਕੋਈ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ, ਕਿ ਬ੍ਰਹਮ ਗਿਆਨੀ ਦੀ ਗਤ ਮਿਤ ਕੇਵਲ ਬ੍ਰਹਮ ਗਿਆਨੀ ਜਾਣ ਸਕਦਾ, ਹੋਰ ਨਹੀਂ ਕੋਈ ਜਾਣ ਸਕਦਾ। ਬ੍ਰਹਮ ਗਿਆਨੀ ਕਾ ਅੰਤ ਨਾ ਪਾਰ, ਜਦ ਪਰਮੇਸ਼ਰ ਦਾ ਜਦ ਅੰਤ ਪਾਰ ਕੋਈ ਨਹੀਂ, ਉਸ ਤਰ੍ਹਾਂ ਕਹਿੰਦੇ ਬ੍ਰਹਮ ਗਿਆਨੀ ਦਾ ਵੀ ਕੋਈ ਅੰਤ ਪਾਰ ਨਹੀਂ, ਕੋਈ ਆਦ ਨਹੀਂ ਪਤਾ, ਕੋਈ ਅੰਤ ਨਹੀਂ ਪਤਾ। ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਇਸ ਕਹਿੰਦੇ ਬ੍ਰਹਮ ਗਿਆਨੀ ਨੂੰ ਹਮੇਸ਼ਾ ਨਮਸਕਾਰ ਹੀ ਹੈ। ਮਹਾਰਾਜ ਫਰਮਾਉਂਦੇ ਸਾਡੀ ਬ੍ਰਹਮ ਗਿਆਨੀ ਨੂੰ ਨਮਸਕਾਰ ਹੈ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਜਿੱਦਾਂ ਸ੍ਰਿਸ਼ਟੀ ਦਾ ਕਰਤਾ ਪਰਮੇਸ਼ਰ ਹੈ, ਉਸ ਤਰ੍ਹਾਂ ਬ੍ਰਹਮ ਗਿਆਨੀ ਦੇ ਮਨ 'ਚ ਜਿਹੜਾ ਫੁਰਨਾ ਆ ਜਾਏ ਤਾਂ ਉਸ ਲਈ ਸ੍ਰਿਸ਼ਟੀ ਪੈਦਾ ਹੋ ਜਾਂਦੀ। ਰਿਸ਼ੀ ਵਿਸ਼ਵਾਮਿੱਤਰ ਨੇ ਆਪਣਾ ਸਵਰਗ ਬਣਾ ਦਿੱਤਾ ਸੀ।
ਕਿਉਂ ਇਹ ਸਾਰੀ ਸ੍ਰਿਸ਼ਟੀ ਦੇ ਕਰਤਾ ਹੁੰਦੇ ਨੇ ਬ੍ਰਹਮ ਗਿਆਨੀ, ਜਿੱਥੇ ਮਰਜ਼ੀ ਜੈਸੀ ਮਰਜ਼ੀ ਸ੍ਰਿਸ਼ਟੀ ਬਣਾ ਦੇਣ। ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ, ਕਿਉਂਕਿ ਇਹਨਾਂ ਦੀ ਮੌਤ ਹੁੰਦੀ ਨਹੀਂ। ਬ੍ਰਹਮ ਦੇ ਨੂੰ ਗਿਆਨ, ਇਹਨਾਂ ਨੇ ਬ੍ਰਹਮ ਨੂੰ ਗਿਆਨ ਜਾਣ ਲਿਆ, ਬ੍ਰਹਮ ਦਾ ਬ੍ਰਹਮ ਦਾ ਗਿਆਨ, ਤੇ ਬ੍ਰਹਮ ਦਾ ਗਿਆਨ ਹੋ ਗਿਆ ਤੇ ਬ੍ਰਹਮ ਦੇ ਵਿੱਚ ਸਮਾ ਗਏ, ਤੇ ਉਹਨਾਂ ਨਾ ਬ੍ਰਹਮ ਦੀ ਮੌਤ ਹੁੰਦੀ ਤੇ ਨਾ ਬ੍ਰਹਮ ਗਿਆਨੀ ਦੀ ਮੌਤ ਹੁੰਦੀ। ਸਦ ਜੀਵੇ ਨਹੀਂ ਮਰਦਾ, ਸਦਾ ਹੀ ਜਿੰਦਾ ਰਹਿੰਦਾ। ਨਾਮ ਰਿਓ ਸਾਧੂ ਰਿਓ ਰਿਓ ਗੁਰੂ ਗੋਬਿੰਦ। ਨਾਮ ਹਮੇਸ਼ਾ ਰਹਿੰਦਾ ਹੈ ਪ੍ਰਭੂ ਦਾ, ਪ੍ਰਭੂ ਹਮੇਸ਼ਾ ਰਹਿੰਦੇ ਨੇ, ਉਹਨਾਂ ਦੇ ਜਾਣਨ ਵਾਲੇ ਵੀ ਹਮੇਸ਼ਾ ਰਹਿੰਦੇ ਨੇ। ਰਹਿਓ ਗੁਰੂ ਗੋਬਿੰਦ, ਨਾਮ ਰਿਓ ਸਾਧੂ ਰਿਓ, ਸਾਧੂ ਹਮੇਸ਼ਾ ਰਹਿੰਦਾ, ਨਾਮ ਹਮੇਸ਼ਾ ਰਹਿੰਦਾ, ਔਰ ਉਹ ਪਰਮੇਸ਼ਰ ਗੁਰੂ ਵੀ ਔਰ ਅਵਤਾਰ ਵੀ ਹਮੇਸ਼ਾ ਰਹਿੰਦੇ ਨੇ, ਕਿਉਂਕਿ ਉਹ ਜੰਮਦੇ ਮਰਦੇ ਨਹੀਂ। ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ। ਬ੍ਰਹਮ ਗਿਆਨੀ ਮੁਕਤ ਜੁਗਤ ਕਾ, ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ। ਫਿਰ ਬ੍ਰਹਮ ਗਿਆਨੀ ਦੀ ਸ਼ੋਭਾ ਦੱਸਦੇ ਨੇ, ਮੁਕਤੀ ਜੁਗਤੀ ਸਭ ਕੁਝ ਦੇ ਸਕਦੇ ਬ੍ਰਹਮ ਗਿਆਨੀ, ਦਾਤੇ ਨੇ ਮੁਕਤੀ ਜੁਗਤੀ ਦੇ ਜੀ ਦੇ, ਜਿਸ ਨੂੰ ਜੀਵਨਾ ਮਰਜ਼ੀ ਜੀਵਨ ਦੇ ਦੇਣ, ਮੁਕਤੀ ਪ੍ਰਦਾਨ ਕਰਦੇ ਨੇ, ਜੁਗਤੀ ਪ੍ਰਦਾਨ ਕਰ ਸਕਦੇ ਨੇ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਬ੍ਰਹਮ ਗਿਆਨੀ ਕੀ ਹੈ? ਪੂਰਨ ਪੁਰਖ ਵਿਧਾਤਾ, ਪਰਮੇਸ਼ਰ ਦਾ ਪੂਰਨ ਰੂਪ ਹੈ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਜਿਹੜਾ ਅਨਾਥ ਹੈ ਜਿਹਦਾ ਕੋਈ ਵੀ ਨਹੀਂ, ਤੇ ਉਹਦਾ ਵੀ ਨਾਥ ਬ੍ਰਹਮ ਗਿਆਨੀ ਹੈ। ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ, ਕੋਈ ਵੀ ਚਲਾ ਜਾਵੇ ਬ੍ਰਹਮ ਗਿਆਨੀ ਦੀ ਸ਼ਰਨ, ਸਾਰਿਆਂ ਦੇ ਉੱਪਰ ਕਿਰਪਾ ਦਾ ਹੱਥ ਰੱਖ ਦਿੰਦੇ ਨੇ। ਕੋਈ ਵੀ ਸ਼ਰਨਾਗਤ ਉੱਥੇ ਪਹੁੰਚ ਜਾਏ ਸਹੀ, ਤੇ ਉਹ ਸਾਰਿਆਂ ਤੇ ਕਿਰਪਾ ਦ੍ਰਿਸ਼ਟੀ ਰੱਖ ਦਿੰਦੇ ਨੇ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਇਹ ਸਾਰਾ ਪਸਾਰਾ ਆਕਾਰ ਜੋ ਪ੍ਰਭੂ ਨੇ ਰਚਨਾ ਕੀਤੀ ਹੈ ਸਾਰਾ ਬ੍ਰਹਮ ਗਿਆਨੀ ਦਾ ਹੀ ਹੈ, ਕਿਉਂਕਿ ਬ੍ਰਹਮ ਗਿਆਨੀ ਪਰਮੇਸ਼ਰ ਵਿੱਚ ਹੀ ਲਿਪਾਇਮਾਨ ਲਿਪਿਆ ਹੋਇਆ ਹੈ। ਇੱਕੋ ਹੀ ਰੂਪ ਹੈ ਬ੍ਰਹਮ ਗਿਆਨੀ ਔਰ ਪਰਮੇਸ਼ਰ ਦਾ। ਇਸ ਕਰਕੇ ਕਹਿੰਦੇ ਸਾਰਾ ਆਕਾਰ ਵੀ ਉਸੇ ਬ੍ਰਹਮ ਗਿਆਨੀ ਦਾ ਹੀ ਹੈ। ਬ੍ਰਹਮ ਗਿਆਨੀ ਆਪ ਨਿਰੰਕਾਰ, ਕਿਉਂਕਿ ਬ੍ਰਹਮ ਗਿਆਨੀ ਆਪ ਨਿਰੰਕਾਰ ਹੈ, ਤੇ ਜੋ ਨਿਰੰਕਾਰ ਪਰਮੇਸ਼ਰ ਕਰਦਾ ਉਹ ਬ੍ਰਹਮ ਗਿਆਨੀ ਕਰ ਦਿੰਦੇ ਨੇ। ਬ੍ਰਹਮ ਗਿਆਨੀ ਕੀ ਸ਼ੋਭਾ ਬ੍ਰਹਮ ਗਿਆਨੀ ਬਣੀ, ਕੋਈ ਉਹਨਾਂ ਦੀ ਸ਼ੋਭਾ ਵੀ ਬਿਆਨ ਨਹੀਂ ਕਰ ਸਕਦਾ ਕਿ ਕਿਤਨੀ ਸ਼ੋਭਾ ਹੈ ਬ੍ਰਹਮ ਗਿਆਨੀ ਦੀ, ਕਿਤਨੀ ਸ਼ੋਭਾ ਪਰਮੇਸ਼ਰ ਦੀ ਹੈ, ਕਹਿ ਨਹੀਂ ਸਕਦਾ ਕੋਈ। ਸ਼ੇਸ਼ਨਾਗ ਦੇ ਹਜ਼ਾਰ ਮੁਖ ਨੇ, ਦੋ ਹਜ਼ਾਰ ਜੀਭਾਂ ਨੇ, ਹਰ ਜੀਭਾਂ ਨਾਲ ਪਰਮੇਸ਼ਰ ਦਾ ਇੱਕ ਵਾਰ ਨਵਾਂ ਨਵਾਂ ਨਾਮ ਲੈਂਦੇ ਨੇ, ਲੇਕਿਨ ਅੰਤ ਹੀ ਨਹੀਂ ਕੋਈ ਨਾਮਾਂ ਦਾ ਹੀ। ਤੇ ਉਹਨਾਂ ਦੀ ਸ਼ੋਭਾ ਕੀ ਕਹਿ ਸਕਦੇ ਜਿਹਨਾਂ ਦਾ ਨਾਮਾਂ ਦਾ ਹੀ ਅੰਤ ਨਹੀਂ ਪਾਇਆ ਜਾ ਸਕਦਾ। ਬ੍ਰਹਮ ਗਿਆਨੀ ਕੀ ਸ਼ੋਭਾ ਬ੍ਰਹਮ ਗਿਆਨੀ ਬਣੀ। ਬ੍ਰਹਮ ਗਿਆਨੀ ਆਪ ਹੀ ਬਖਾਨ ਕਰ ਸਕਦੇ ਨੇ ਆਪਣੀ ਸ਼ੋਭਾ। ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਕਹਿੰਦੇ ਬ੍ਰਹਮ ਗਿਆਨੀ ਸਰਬ ਕਾ ਧਨੀ, ਸਾਰੀ ਤਰ੍ਹਾਂ ਦਾ ਦੌਲਤ ਦਾ ਮਾਲਕ ਬ੍ਰਹਮ ਗਿਆਨੀ ਹੈ, ਕਿਉਂਕਿ ਆਪ ਨਿਰੰਕਾਰ ਹੈ। ਨਿਰੰਕਾਰ ਦਾ ਰੂਪ ਪਰਮੇਸ਼ਰ ਦਾ ਰੂਪ ਹੈ। ਬ੍ਰਹਮ ਗਿਆਨੀ ਆਪ ਨਿਰੰਕਾਰ। ਤੁਹਾਰਾ ਐਡੀ ਬੜੀ ਸਿਫਤ ਕਰਦੇ ਨੇ ਬ੍ਰਹਮ ਗਿਆਨੀਆਂ ਦੀ ਪੰਜਵੇਂ ਪਾਤਸ਼ਾਹ ਵੀ ਬ੍ਰਹਮ ਗਿਆਨੀ ਕੀ ਆਪ ਨਿਰੰਕਾਰ ਹੀ ਹੈ, ਕਿਉਂਕਿ ਨਿਰੰਕਾਰ ਦਾ ਨਾਮ ਜਪ ਕੇ ਉਹ ਨਿਰੰਕਾਰ ਰੂਪ ਹੀ ਹੋ ਜਾਂਦੇ ਨੇ
ਵਾਹਿਗੁਰੂ।
ਤੇ ਸਾਰੀ ਸ਼ਕਤੀਆਂ ਪਰਮੇਸ਼ਰ ਦੀਆਂ ਉਹਨਾਂ ਕੋਲ ਆ ਜਾਂਦੀਆਂ ਨੇ, ਕਿਉਂਕਿ ਪਰਮੇਸ਼ਰ ਦੇ ਵਿੱਚ ਲੇਪ ਲੇਪਨ ਉਹਨਾਂ ਦਾ ਸਮਾਨ ਹੋ ਗਿਆ, ਪਰਮੇਸ਼ਰ ਹੀ ਬਣ ਗਏ। ਉਹਦਾ ਨਾਮ ਜਪ ਜਪ ਕੇ ਉਹਦੇ 'ਚ ਲੀਨ ਹੋ ਗਏ, ਪਰਮੇਸ਼ਰ ਲੀਨ ਹੋ ਗਏ। ਇਸ ਕਰਕੇ ਪਰਮੇਸ਼ਰ ਦੀ ਸਾਰੀ ਸ਼ਕਤੀਆਂ ਉਹਨਾਂ ਨੂੰ ਪ੍ਰਾਪਤ ਹੋ ਗਈਆਂ। ਇਸ ਕਰਕੇ ਕਹਿੰਦੇ ਉਹ ਨਿਰੰਕਾਰ ਹੀ ਬਣ ਗਏ। ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਕੀ ਸ਼ੋਭਾ ਬ੍ਰਹਮ ਗਿਆਨੀ ਬਣੀ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਉਹ ਸਾਰੇ ਧਨਾਂ ਦਾ ਮਾਲਕ ਬ੍ਰਹਮ ਗਿਆਨੀ ਹੈ, ਇਸ ਕਰਕੇ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਬ੍ਰਹਮ ਗਿਆਨੀ ਕੀਮਤ ਕੀ ਕੀਮਤ ਨਾ ਹੈ। ਬ੍ਰਹਮ ਗਿਆਨੀ ਦੀ ਕੋਈ ਕੀਮਤ ਨਹੀਂ ਪਾ ਸਕਦਾ। ਬ੍ਰਹਮ ਗਿਆਨੀ ਕੀ ਕੀਮਤ ਨਾ ਹੈ, ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ।